ਇਹਦੇ ਸਬੰਧ ਦੇ ਵਿੱਚ ਮੈਂ ਕੁਝ ਜਿਹੜੀਆਂ ਵੀਡੀਓ, ਮੇਰਾ ਜਿਹੜਾ ਆਪਣਾ ਸੋਸ਼ਲ ਅਕਾਊਂਟ ਸੀਗਾ, ਉਹਦੇ ਉੱਤੋਂ ਜੋ ਮੈਂ ਵਾਇਰਲ ਕੀਤੀਆਂ ਔਰ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਪ੍ਰਸ਼ਾਸਨ ਸੀਗਾ ਔਰ ਕੁੰਭਕਰਨ ਦੀ ਨੀਂਦ ਸੁੱਤਾ ਜਿਹੜਾ ਬੀ ਡਿਵੀਜ਼ਨ ਪ੍ਰਸ਼ਾਸਨ ਸੀਗਾ, ਉਹਨੂੰ ਜਗਾਇਆ। ਉਹਨਾਂ ਦੀ ਸਖਤੀ ਦੇ ਬਾਵਜੂਦ ਬੜਾ ਠੱਲ੍ਹ ਪਈ ਹੈ ਜਿਹੜੀ ਹੋਟਲ ਦੇ ਵਿੱਚ ਮਾੜੇ ਧੰਦੇ ਕਰਨ ਵਾਲੇ। ਉਹਨਾਂ ਨੇ ਅਕਤੂਬਰ ਦੇ ਮਹੀਨੇ ਦੇ ਵਿੱਚ ਹੀ ਮੇਰੇ ਹਿਸਾਬ ਦੇ ਨਾਲ 30 ਦੇ ਕਰੀਬ ਹੋਟਲ ਜਿਹੜਾ ਮਾੜਾ ਧੰਦਾ ਕਰਦੇ ਉਹਨਾਂ ਦੇ ਖਿਲਾਫ 30 ਪਰਚੇ ਦਰਜ ਕੀਤੇ। ਬਹੁਤ ਵਧੀਆ ਗੱਲ ਆ। ਖਾਸ ਕਰਕੇ ਮੈਂ ਆਪਣੇ ਮੁਹੱਲੇ ਦੀ ਗੱਲ ਕਰਾਂ ਤੇ ਮੇਰੇ ਮੁਹੱਲੇ ਦੇ ਵਿੱਚ ਇੱਕ ਮਾਣਾ ਸਿੰਘ ਰੋਡ, ਕੁਛ ਢੋਲੀ ਮੁਹੱਲੇ ਦੇ ਵਸਨੀਕ ਆ, ਜਿਹੜੇ ਕਿ ਮੈਂ ਬਹੁਤ ਜਲਦ, ਦੇਖੋ, ਮੈਂ ਉਹਨਾਂ ਬੰਦਿਆਂ ਨੂੰ ਇੱਕ ਤੁਹਾਡੇ ਚੈਨਲ ਰਾਹੀਂ ਵੀ ਇੱਕ ਬੇਨਤੀ ਕਰਦਾ ਔਰ ਸਖਤ ਚੇਤਾਵਨੀ ਵੀ ਦੇਣੀ ਚਾਹੁੰਦਾ ਕਿ ਜਿਹੜਾ ਕੋਈ ਮੇਰੇ ਧਿਆਨ ਦੇ ਵਿੱਚ ਇਹੋ ਜਿਹਾ ਮਸਲਾ ਆਇਆ ਤੇ ਮੈਂ ਕਿਸੇ ਦਾ ਲਿਹਾਜ਼ ਨਹੀਂ ਕਰੂੰਗਾ, ਭਾਵੇਂ ਉਹ ਕੋਈ ਹੋਵੇ। ਮੇਰੇ ਮੁਹੱਲੇ ਦੇ ਕੁਛ ਵਸਨੀਕ ਜਿਹੜਾ ਮਾੜਾ ਧੰਦਾ ਕਰ ਰਹੇ ਨੇ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਬਾਜ ਆ ਜਾਓ। ਵੀਡੀਓ ਮੈਂ ਆਲਾ ਅਫਸਰਾਂ ਨੂੰ ਭੇਜ ਚੁੱਕਾ ਵਾਂ, ਕਿਉਂਕਿ ਮੈਨੂੰ ਕਿਸੇ ਮਤਲਬ ਮੁਹੱਲੇ ਦੇ ਵਸਨੀਕ ਨੇ ਭੇਜੀ ਸੀ, ਆਹ ਦੇਖੋ ਜੀ, ਸਾਡੇ ਘਰਾਂ ਦੇ ਬਾਹਰ ਕਿੱਦਾਂ ਚਿੱਟੇ ਦਾ ਜਿਹੜਾ ਵਪਾਰ ਹੋ ਰਿਹਾ ਵਾ। ਉਹ ਵੀਡੀਓ ਮੈਂ ਐਸਐਚਓ ਸਾਹਿਬ ਨੂੰ ਵੀ ਭੇਜਤੀ ਆ, ਆਪਣੇ ਜਿਹੜੇ ਡੀਐਸਪੀ ਸਾਹਿਬ ਉਹਨਾਂ ਨੂੰ ਵੀ ਭੇਜਤੀ ਆ, ਮਾਨਯੋਗ ਸੀਪੀ ਸਾਹਿਬ ਨੂੰ ਵੀ ਭੇਜਤੀ ਆ। ਮੈਨੂੰ ਆਸ ਆ ਵੀ ਬਹੁਤ ਜਲਦ ਜਿਹੜਾ ਉਹ ਚਿੱਟੇ ਦੇ ਖਿਲਾਫ ਜਿਹੜੀਆਂ ਇੱਥੇ ਕਾਲੀਆਂ ਭੇਡਾਂ ਚਿੱਟੇ ਦਾ ਵਪਾਰ ਕਰਦੀਆਂ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਏਗੀ।
ਪਿਛਲੇ ਕਈ ਦਿਨਾਂ ਤੋਂ ਲਗਾਤਾਰ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਦੇ ਵੱਲੋਂ ਇਲਾਕੇ ਦੇ ਵਿੱਚ ਚੱਲ ਰਹੇ ਗਲਤ ਹੋਟਲਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਅਸੀਂ ਗੱਲਬਾਤ ਕਰਾਂਗੇ ਤਾਂ ਮੇਰੇ ਨਾਲ ਨੇ ਸੇਵਾਦਾਰ ਬਿੱਲਾ ਆਰੇਵਾਲਾ ਜੀ, ਤਾਂ ਜਿਨ੍ਹਾਂ ਦੇ ਵੱਲੋਂ ਲਗਾਤਾਰ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਕਈ ਤਰ੍ਹਾਂ ਦੀਆਂ ਵੀਡੀਓ ਵਾਇਰਲ ਕੀਤੀਆਂ ਜਾ ਰਹੀਆਂ ਨੇ, ਤਾਂ ਪੁਲਿਸ ਪ੍ਰਸ਼ਾਸਨ ਨੂੰ ਜਗਾਉਣ ਦਾ ਕੰਮ ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਤੁਹਾਡੇ ਵੱਲੋਂ ਆਪਣੇ ਲਗਾਤਾਰ ਫੇਸਬੁੱਕ ਪੇਜ ਦੇ ਉੱਪਰ, ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓ ਅਪਲੋਡ ਕੀਤੀਆਂ ਜਾ ਰਹੀਆਂ ਨੇ ਲਗਾਤਾਰ ਹੋਟਲਾਂ ਦੀਆਂ, ਤੇ ਕੀ ਹੈ ਜੀ ਇਹ ਪੂਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਿੱਲਾ ਆਰੇਵਾਲਾ। ਦੇਖੋ ਜੀ, ਇਹ ਜਿਹੜਾ ਦੇਹ ਵਪਾਰ ਦਾ ਧੰਦਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਦੀ ਨਗਰੀ ਦੇ ਵਿੱਚ ਚੱਲ ਰਿਹਾ ਸੀਗਾ ਔਰ ਸਮੇਂ-ਸਮੇਂ ਤੇ ਸਾਨੂੰ ਮੁਹੱਲਾ ਨਿਵਾਸੀਆਂ ਵੱਲੋਂ ਜਿਹੜੀ ਇਹਦੀ ਕੰਪਲੇਂਟ ਆਉਂਦੀ ਸੀਗੀ ਔਰ ਸਾਨੂੰ ਵੀ ਕਈ ਮੁੱਦਿਆਂ ਦੇ ਉੱਤੇ ਵੇਖਿਆ ਗਿਆ ਵੀ ਜਿਹੜੀਆਂ ਬਾਜ਼ਾਰੂ ਔਰਤਾਂ ਵਾ, ਜਦੋਂ ਰਾਤ ਦਾ ਸਮਾਂ ਹੁੰਦਾ ਸੀਗਾ ਤੇ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਚਾਰ ਚਾਰ ਕੁੜੀਆਂ ਟੋਲੇ ਬਣਾ ਕੇ ਤੇ ਹੋਟਲਾਂ ਦੇ ਵਿੱਚ ਜਾਂਦੀਆਂ ਸੀਗੀਆਂ। ਸਾਨੂੰ ਬੜਾ ਬੁਰਾ ਲੱਗਿਆ ਔਰ ਇਹਦੇ ਸਬੰਧ ਦੇ ਵਿੱਚ ਮੈਂ ਕੁਝ ਜਿਹੜੀਆਂ ਵੀਡੀਓ, ਮੇਰਾ ਜਿਹੜਾ ਆਪਣਾ ਸੋਸ਼ਲ ਅਕਾਊਂਟ ਸੀਗਾ, ਉਹਦੇ ਉੱਤੋਂ ਜੋ ਮੈਂ ਵਾਇਰਲ ਕੀਤੀਆਂ ਔਰ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਪ੍ਰਸ਼ਾਸਨ ਸੀਗਾ ਔਰ ਕੁੰਭਕਰਨ ਦੀ ਨੀਂਦ ਸੁੱਤਾ ਜਿਹੜਾ ਬੀ ਡਿਵੀਜ਼ਨ ਪ੍ਰਸ਼ਾਸਨ ਸੀਗਾ, ਉਹਨੂੰ ਜਗਾਇਆ। ਚਲੋ, ਮੈਂ ਧੰਨਵਾਦੀ ਹਾਂ, ਥੋੜ੍ਹੇ ਦਿਨ ਪਹਿਲਾਂ ਜਿਹੜੇ ਸਾਡੇ ਬੜੇ ਵਧੀਆ ਅਫਸਰ ਆ ਏਸੀਪੀ ਗਗਨਦੀਪ ਜੀ, ਜਿਨ੍ਹਾਂ ਨੇ ਈਸਟ ਹਲਕੇ ਦਾ ਜਿਹੜਾ ਇੰਚਾਰਜ ਉਹਨਾਂ ਨੂੰ ਮਿਲਿਆ ਡੀਐਸਪੀ ਬਤੌਰ, ਉਹਨਾਂ ਦੀ ਸਖਤੀ ਦੇ ਬਾਵਜੂਦ ਬੜਾ ਠੱਲ੍ਹ ਪਈ ਹੈ ਜਿਹੜੀ ਹੋਟਲ ਦੇ ਵਿੱਚ ਮਾੜੇ ਧੰਦੇ ਕਰਨ ਵਾਲੇ। ਉਹਨਾਂ ਨੇ ਅਕਤੂਬਰ ਦੇ ਮਹੀਨੇ ਦੇ ਵਿੱਚ ਹੀ ਮੇਰੇ ਹਿਸਾਬ ਦੇ ਨਾਲ 30 ਦੇ ਕਰੀਬ ਹੋਟਲ ਜਿਹੜਾ ਮਾੜਾ ਧੰਦਾ ਕਰਦੇ ਉਹਨਾਂ ਦੇ ਖਿਲਾਫ 30 ਪਰਚੇ ਦਰਜ ਕੀਤੇ ਆ। ਬਹੁਤ ਵਧੀਆ ਗੱਲ ਆ।
ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਜਿਹੜੇ ਮਾੜਾ ਧੰਦੇ ਦੇ ਵਿੱਚ ਲਿਪਤ ਹੋਟਲ ਵਾਲੇ ਆ, ਉਹਨਾਂ ਦੇ ਖਿਲਾਫ ਹਾਲੇ ਵੀ ਸਖਤੀ ਦੀ ਲੋੜ ਆ। ਕੁਝ ਹੋਟਲਾਂ ਵਾਲੇ ਅੱਜ ਵੀ ਜਿਹੜਾ ਦੇਹ ਵਪਾਰ ਦਾ ਧੰਦਾ ਕਰ ਰਹੇ ਨੇ, ਜੋ ਬਹੁਤ ਹੀ ਸ਼ਰਮ ਦੀ ਗੱਲ ਹੈ।
ਤੇ ਜੇਕਰ ਅਸੀਂ ਗੱਲ ਕਰੀਏ ਦੇਹ ਵਪਾਰ ਦਾ ਧੰਦਾ ਵਧਣ ਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਦੇਖੋ ਜੀ, ਮੈਂ ਵਧਣ ਦਾ ਕਾਰਨ ਇਹਨੂੰ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਸਮਝਦਾ। ਥਾਣਾ ਬੀ ਡਿਵੀਜ਼ਨ ਦੇ ਵਿੱਚ ਕੁਝ ਕਾਲੀਆਂ ਭੇਡਾਂ ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਬੀ ਡਿਵੀਜ਼ਨ ਦੇ ਵਿੱਚ ਬਤੌਰ ਡਿਊਟੀ ਕਰ ਰਹੀਆਂ, ਉਹਨਾਂ ਦੇ ਇਹਨਾਂ ਬੰਦਿਆਂ ਦੇ ਨਾਲ ਸੰਬੰਧ ਆ। ਦੇਖੋ, ਅਸੀਂ ਪਿੱਛੇ ਜਿਹੇ ਇੱਕ ਧਰਨੇ ਦੀ ਕਾਲ ਕੀਤੀ ਸੀਗੀ ਵੀ ਜੇ ਬੰਦੇ ਨਾ ਹਟੇ ਤੇ ਆਪਾਂ ਬੀ ਡਿਵੀਜ਼ਨ ਦੇ ਬਾਹਰ ਧਰਨਾ ਜਿਹੜਾ ਪ੍ਰਦਰਸ਼ਨ ਕਰਾਂਗੇ। ਚਲੋ ਆਲਾ ਅਫਸਰਾਂ ਨੇ ਸਾਨੂੰ ਵਿਸ਼ਵਾਸਨ ਦਵਾਇਆ ਵੀ ਚਲੋ ਜੇ ਤੁਹਾਡੀਆਂ ਜਿਹੜੀਆਂ ਮੰਗਾਂ ਜਾਇਜ਼ ਆ। ਉਹਦੇ ਵਿੱਚ ਆਪਾਂ ਇੱਕ ਮੰਗ ਕੀਤੀ ਸੀਗੀ ਵੀ ਜਿਹੜੀਆਂ ਕਾਲੀਆਂ ਭੇਡਾਂ, ਉਹਨਾਂ ਦੀ ਕਾਲ ਡਿਟੇਲ ਕਢਾਈ ਜਾਵੇ ਔਰ ਤੁਹਾਨੂੰ ਪਤਾ ਲੱਗ ਸਕੇਗਾ ਵੀ ਇਹ ਕਾਲੀਆਂ ਭੇਡਾਂ ਕਿੱਦਾਂ ਮਾੜੇ ਬੰਦਿਆਂ ਦੇ ਨਾਲ ਸੰਪਰਕ ਦੇ ਵਿੱਚ ਨੇ ਔਰ ਕਿੱਦਾਂ ਮਾੜੇ ਬੰਦਿਆਂ ਦੀ ਮਦਦ ਕਰਦੀਆਂ ਨੇ, ਜਿਹੜੀ ਕਿ ਬਹੁਤ ਸ਼ਰਮਨਾਕ ਗੱਲ ਆ। ਮੈਂ ਪਹਿਲਾਂ ਵੀ ਇਹ ਬੇਨਤੀ ਜਿਹੜੀ ਆਲਾ ਅਫਸਰਾਂ ਨੂੰ ਕੀਤੀ ਸੀ ਔਰ ਅੱਜ ਵੀ ਇਹ ਬੇਨਤੀ ਕਰਦਾ ਮਾਣਯੋਗ ਕਮਿਸ਼ਨਰ ਪੁਲਿਸ amritsar ਨੂੰ ਬਈ ਥਾਣਾ ਬੀ ਡਿਵੀਜ਼ਨ ਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਪਿਛਲੇ ਕਈ ਸਮੇਂ ਤੋਂ ਇੱਥੇ ਤੈਨਾਤ ਨੇ, ਉਹਨਾਂ ਦੀ ਕਿਰਪਾ ਕਰਕੇ ਬਦਲੀ ਕੀਤੀ ਜਾਵੇ ਔਰ ਉਹਦੇ ਕਾਰਨ ਹੀ ਇਹ ਜਿਹੜਾ ਧੰਦਾ ਜਿਹੜਾ ਉਹ ਬੰਦ ਹੋ ਸਕਦਾ, ਨਹੀਂ ਤੇ ਨਹੀਂ ਹੋ ਸਕਦਾ।
ਤਾਂ ਜੇਕਰ ਅਸੀਂ ਗੱਲ ਕਰੀਏ ਤੁਹਾਡੇ ਵੱਲੋਂ ਲਗਾਤਾਰ ਸ਼ਿਕਾਇਤਾਂ ਹੋਟਲਾਂ ਦੇ ਖਿਲਾਫ ਕੀਤੀਆਂ ਗਈਆਂ ਨੇ, ਤਾਂ ਹੁਣ ਤੱਕ ਕਿੰਨੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਪੁਲਿਸ ਦੇ ਵੱਲੋਂ ਹੋਟਲਾਂ ਦੇ ਉੱਪਰ ਕੀਤੀਆਂ ਗਈਆਂ ਨੇ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ, 30 ਦੇ ਕਰੀਬ ਪਰਚੇ ਜਿਹੜੇ ਹੋਟਲ ਵਾਲਿਆਂ ਦੇ ਖਿਲਾਫ ਥਾਣਾ ਬੀ ਡਿਵੀਜ਼ਨ ਦੇ ਵਿੱਚ ਦਰਜ ਹੋਏ ਨੇ ਔਰ ਇੰਨੇ ਪਰਚੇ ਦਰਜ ਹੋਣਾ ਬਾਕੀ ਪੁਲਿਸ ਵਾਸਤੇ ਵੀ ਬੜੀ ਸ਼ਰਮ ਦੀ ਗੱਲ ਆ ਵੀ ਪਹਿਲਾਂ ਪੁਲਿਸ ਕਿੱਥੇ ਸੁੱਤੀ ਸੀਗੀ। ਜੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਦੇ ਨਾਲ ਇਹ ਡਿਊਟੀ ਕਰਦਾ ਤੇ ਜਿਹੜੇ ਹੋਟਲਾਂ ਵਾਲੇ ਇਹ ਦੇਹ ਵਪਾਰ ਦਾ ਧੰਦਾ ਕਰਦੇ ਨੇ, ਇਹਨਾਂ ਦੀ ਜੁਰਤ ਨਹੀਂ ਹੈਗੀ ਸੀ ਵੀ ਇਹ ਦੇਹ ਵਪਾਰ ਦਾ ਧੰਦਾ ਕਰਨ। ਪੁਲਿਸ ਦੀ ਮਿਲੀ ਭੁਗਤ ਤੋਂ ਬਗੈਰ ਨਾ ਤੇ ਚਿੱਟਾ ਵਿਕ ਸਕਦਾ, ਨਾ ਮਾੜਾ ਕੰਮ ਹੋ ਸਕਦਾ। ਅੱਜ ਵੀ ਸਾਡੀ ਵਾਰਡ ਦੇ ਵਿੱਚ, ਵਾਰਡ ਨੰਬਰ 46 ਦੇ ਵਿੱਚ, ਕਿਉਂਕਿ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਹੋਟਲਾਂ ਦੀ ਬਹੁਤ ਗਿਣਤੀ ਆ ਔਰ ਕਈ ਹੋਟਲ ਮਾਲਕ ਜਿਹੜੇ ਉਹਨਾਂ ਨੇ ਆਪਣੇ ਹੋਟਲ ਜਿਹੜੇ ਉਹ ਕਿਰਾਏ ਤੇ ਦੇ ਦਿੱਤੇ ਆ। ਉਹ ਕੀ ਵੇਖਦੇ ਆ ਵੀ ਸਾਨੂੰ ਚੰਗਾ ਕਿਰਾਇਆ ਮਿਲ ਗਿਆ, ਸਾਡੇ ਵੱਲੋਂ ਸਾਡੇ ਹੋਟਲ ਦੇ ਵਿੱਚ ਜਿਹੜਾ ਮਰਜ਼ੀ ਧੰਦਾ ਹੋਵੇ ਸਾਨੂੰ ਕੋਈ ਨਹੀਂ। ਬਹੁਤੇ ਹੋਟਲ ਜਿਹੜੇ ਆ ਉਹ tarn taran ਸਾਈਡ, ਝਬਾਲ, ਭਿੱਖੀਵਿੰਡ, ਖੇਮਕਰਨ, ਇਹਨਾਂ ਵਸਨੀਕਾਂ ਨੇ ਆ ਕੇ ਲੈ ਲਏ ਆ, ਕਿਉਂਕਿ ਜਿਨ੍ਹਾਂ ਨੂੰ ਸਾਡੇ ਇਲਾਕੇ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ, ਇੱਥੇ ਮਾੜੇ ਕੰਮ ਕਰਦੇ ਆ, ਉਹਨਾਂ ਨੂੰ ਕੋਈ ਹੈ ਨਹੀਂ ਸ਼ਰਮ।
ਤਾਂ ਬਦਨਾਮੀ ਕਿਹਦੀ ਹੁੰਦੀ ਜੀ ਇਹਦੇ ਵਿੱਚ?
ਵੇਖੋ ਜੀ, ਬਦਨਾਮੀ ਤੇ ਸਾਰਿਆਂ ਨਾਲੋਂ ਪਹਿਲਾਂ ਸਾਡੇ ਲੋਕਾਂ ਦੀ ਹੋਊਗੀ ਜਿਹੜੇ ਅਸੀਂ ਮੋਹਤਬਰ ਇੱਥੇ ਬੈਠੇ ਆ, ਬਈ ਜੇ ਸਾਡੇ ਹੁੰਦਿਆਂ ਮਾੜਾ ਕਰਮ ਹੋਏਗਾ ਤੇ ਸਾਰਿਆਂ ਨਾਲੋਂ ਪਹਿਲਾਂ ਗਾਲਾਂ ਮੋਹਤਬਰਾਂ ਨੂੰ ਪੈਂਦੀਆਂ ਕਿ ਵੀ ਤੁਹਾਡਾ ਜਿਹੜਾ ਮੁੱਢਲਾ ਫਰਜ਼ ਤੁਸੀਂ ਕਿਉਂ ਨਹੀਂ ਨਿਭਾਉਂਦੇ।
ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਹੋਟਲ ਮਾਲਕਾਂ ਦੇ ਨਾਲ ਮੀਟਿੰਗ ਕਰਨੀ ਚਾਹੀਦੀ ਹੈ ਕਿ ਮੋਟੇ ਕਿਰਾਏ ਨਾ ਲਿੱਤੇ ਜਾਣ, ਤਾਂ ਜੋ ਜਿਹੜੇ ਨੌਜਵਾਨ ਥੱਲੇ ਲੀਜ਼ ਤੇ ਹੋਟਲ ਲੈਂਦੇ ਨੇ ਉਹ ਥੱਲੇ ਗਲਤ ਕੰਮ ਕਰਨ ਹੀ ਨਾ?
ਬਿਲਕੁਲ ਤੁਹਾਡਾ ਵਧੀਆ ਗੱਲ ਆ। ਮੈਂ ਪਹਿਲਾਂ ਵੀ ਮਾਲਕਾਂ ਨੂੰ ਇਹ ਬੇਨਤੀ ਕਰ ਚੁੱਕਾ ਕਿ ਉਹਨਾਂ ਕੋਲ ਕਿਰਾਇਆ ਤੁਸੀਂ ਆਪਣੇ ਹੋਟਲ ਦਾ ਲਓ, ਜਿਹਦੇ ਨਾਲ ਜਿਹੜਾ ਕਿਰਾਏਦਾਰ ਉਹਨੂੰ ਕੋਈ ਮਾੜਾ ਧੰਦਾ ਨਾ ਕਰਨਾ ਪਵੇ। ਦੇਖੋ, ਅੱਜ ਸਾਡੇ ਹੋਟਲ ਇੰਡਸਟਰੀ ਦੇ ਵਿੱਚ ਜੇ ਕੋਈ ਬੰਦਾ ਕਿਰਾਏ ਤੇ ਹੋਟਲ ਲੈਣ ਆਉਂਦਾ ਤੇ ਉਹਨੂੰ ਕਹਿੰਦੇ ਜੀ 10,000 ਰੁਪਇਆ ਪਰ ਕਮਰਾ ਦੇ ਦਿਓ, ਜੇ ਤੁਹਾਡੇ ਹੋਟਲ 'ਚੋਂ 10 ਕਮਰੇ ਤੇ ਉਹਨਾਂ ਕਹਿਣਾ ਸਾਨੂੰ ਲੱਖ ਰੁਪਇਆ ਮਹੀਨਾ ਦੇ ਦਿਓ। ਜਿਹੜਾ ਲੱਖ ਰੁਪਇਆ ਮਹੀਨਾ ਹੋਟਲ ਮਾਲਕ ਨੂੰ ਦੇਵੇਗਾ ਭਾਜੀ, ਉਹਨੂੰ ਬਿਜਲੀ ਦਾ ਬਿੱਲ, ਲੇਬਰਾਂ, ਹੋਰ ਵੀ ਬੜੇ ਖਰਚੇ ਆ ਹੋਟਲਾਂ ਦੇ ਵਿੱਚ। ਉਹ ਫਿਰ ਮਜਬੂਰਨ ਜਿਹੜਾ ਹੋਟਲ ਵਾਲਾ, ਜਿਹੜਾ ਕਿਰਾਏਦਾਰ, ਉਹ ਮਾੜੇ ਧੰਦੇ ਕਰਦਾ। ਇਹਦੇ ਵਿੱਚ ਜ਼ਿਆਦਾਤਰ ਮੈਂ ਸਮਝਦਾ ਵੀ ਹੋਟਲ ਮਾਲਕ ਵੀ ਜਿਹੜੇ ਜ਼ਿੰਮੇਵਾਰ ਆ। ਵੇਖੋ, ਹੋਟਲ ਦਾ ਕਿਰਾਇਆ ਉਹਨਾਂ ਕੋਲ ਰੱਖੋ ਜਿਹਦੇ ਨਾਲ ਉਹਦੀ ਵੀ ਰੋਜੀ ਰੋਟੀ ਵਧੀਆ ਚੱਲ ਜਾਵੇ ਔਰ ਤੁਹਾਨੂੰ ਵੀ ਜਿਹੜਾ ਕਿਰਾਇਆ ਮਿਲੇ। ਇਹ ਬਹੁਤ ਜ਼ਰੂਰੀ ਆ। ਚਲੋ ਇਹ ਸਮਾਂ ਆ ਤੇ ਆਪਾਂ ਜਿਹੜੇ ਹੋਟਲ ਇੰਡਸਟਰੀ ਜਿਹੜੀ ਹੈਗੀ ਸਾਡੇ, ਉਹਦੇ ਸਾਥੀਆਂ ਨੂੰ ਮਤਲਬ ਬੁਲਾ ਕੇ ਆਪਾਂ ਇਹਦੇ ਸੰਬੰਧ 'ਚ ਵਿਚਾਰ ਜ਼ਰੂਰ ਕਰਾਂਗੇ।
ਤੇ ਜੇਕਰ ਅਸੀਂ ਗੱਲ ਕਰੀਏ ਰਾਤ ਦੇ ਟਾਈਮ ਚਿੱਟਾ ਵੇਚਣ ਦਾ ਕੰਮ ਕਿਹੜੇ ਨੌਜਵਾਨ ਇਸ ਇਲਾਕੇ ਦੇ ਵਿੱਚ ਕਰਦੇ ਪਏ ਨੇ, ਤੁਹਾਡੇ ਕੋਲ ਵੀਡੀਓ ਵੀ ਪਹੁੰਚੀਆਂ ਨੇ, ਕੀ ਨੇ ਉਹ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਸਭ ਕੁਝ?
ਦੇਖੋ ਸਾਹਿਲ ਜੀ, ਜੇ ਆਪਾਂ ਚਿੱਟੇ ਦੀ ਗੱਲ ਕਰੀਏ ਤੇ ਬੜਾ ਹੀ ਮਨ ਦੁਖਦਾ ਜਦੋਂ ਆਪਾਂ ਛੋਟੇ ਛੋਟੇ ਬੱਚੇ ਵੇਖਦੇ ਹਾਂ ਚਿੱਟੇ ਦਾ ਸੇਵਨ ਕਰਕੇ ਉਹ ਸੜਕਾਂ ਦੇ ਉੱਤੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਰ ਰਹੇ ਹਾਂ। ਔਰ ਖਾਸ ਕਰਕੇ ਮੈਂ ਆਪਣੇ ਮੁਹੱਲੇ ਦੀ ਗੱਲ ਕਰਾਂ ਤੇ ਮੇਰੇ ਮੁਹੱਲੇ ਦੇ ਵਿੱਚ ਇੱਕ ਮਾਣਾ ਸਿੰਘ ਰੋਡ, ਕੁਛ ਢੋਲੀ ਮੁਹੱਲੇ ਦੇ ਵਸਨੀਕ ਆ, ਜਿਹੜੇ ਕਿ ਮੈਂ ਬਹੁਤ ਜਲਦ, ਦੇਖੋ, ਮੈਂ ਉਹਨਾਂ ਬੰਦਿਆਂ ਨੂੰ ਇੱਕ ਤੁਹਾਡੇ ਚੈਨਲ ਰਾਹੀਂ ਵੀ ਇੱਕ ਬੇਨਤੀ ਕਰਦਾ ਔਰ ਸਖਤ ਚੇਤਾਵਨੀ ਵੀ ਦੇਣੀ ਚਾਹੁੰਦਾ ਕਿ ਜਿਹੜਾ ਕੋਈ ਮੇਰੇ ਧਿਆਨ ਦੇ ਵਿੱਚ ਇਹੋ ਜਿਹਾ ਮਸਲਾ ਆਇਆ ਤੇ ਮੈਂ ਕਿਸੇ ਦਾ ਲਿਹਾਜ਼ ਨਹੀਂ ਕਰੂੰਗਾ, ਭਾਵੇਂ ਉਹ ਕੋਈ ਹੋਵੇ, ਮੇਰੇ ਮੁਹੱਲੇ ਦਾ ਵਸਨੀਕ ਹੋਵੇ, ਕੋਈ ਬਾਹਰ ਦਾ ਹੋਵੇ। ਮੇਰੇ ਧਿਆਨ ਦੇ ਵਿੱਚ ਕੁਝ ਵੀਡੀਓ ਆਈਆਂ ਵਾ, ਮੇਰੇ ਮੁਹੱਲੇ ਦੇ ਕੁਝ ਵਸਨੀਕ ਜਿਹੜਾ ਮਾੜਾ ਧੰਦਾ ਕਰ ਰਹੇ ਨੇ। ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਬਾਜ ਆ ਜਾਓ, ਨਹੀਂ ਤੇ ਕੋਈ ਤੁਹਾਡਾ ਸਿਫਾਰਸ਼ ਨਹੀਂ ਜੇ ਹੈਗੀ, ਕੋਈ ਤੁਹਾਡਾ ਲਿਹਾਜ਼ ਨਹੀਂ ਜੇ ਹੋਣਾ। ਤੁਹਾਨੂੰ ਜੇਲ੍ਹ ਯਾਤਰਾ ਮੈਂ ਜ਼ਰੂਰ ਕਰਾਊਂਗਾ, ਭਾਵੇਂ ਜੋ ਮਰਜ਼ੀ ਹੋ ਜੇ। ਦੇਖੋ, ਮੈਂ ਕਿਸੇ ਵੀ ਕੀਮਤ ਦੇ ਉੱਤੇ ਆਪਣੀ ਵਾਰਡ ਦੇ ਵਿੱਚ ਇਹ ਬੁਰਾ ਕੰਮ ਨਹੀਂ ਹੋਣ ਦਿਆਂਗਾ, ਭਾਵੇਂ ਜੋ ਮਰਜ਼ੀ ਹੋ ਜੇ।
ਜਿਹੜੇ ਨਸ਼ਾ ਵੇਚ ਰਹੇ ਨੇ ਉਹਨਾਂ ਦੇ ਉੱਪਰ ਕਾਰਵਾਈ ਕਰਾਈ ਜਾਏਗੀ, ਜਿਹੜੀ ਵੀਡੀਓ ਤੁਹਾਡੇ ਕੋਲ ਪਹੁੰਚੀ ਹੈ ਜੀ?
ਬਿਲਕੁਲ ਜੀ, ਉਹ ਵੀਡੀਓ ਮੈਂ ਆਲਾ ਅਫਸਰਾਂ ਨੂੰ ਭੇਜ ਚੁੱਕਾ ਵਾਂ, ਕਿਉਂਕਿ ਮੈਨੂੰ ਕਿਸੇ ਮਤਲਬ ਮੁਹੱਲੇ ਦੇ ਵਸਨੀਕ ਨੇ ਭੇਜੀ ਸੀ, ਆ ਦੇਖੋ ਜੀ ਸਾਡੇ ਘਰਾਂ ਦੇ ਬਾਹਰ ਕਿੱਦਾਂ ਚਿੱਟੇ ਦਾ ਜਿਹੜਾ ਵਪਾਰ ਹੋ ਰਿਹਾ ਵਾ। ਉਹ ਵੀਡੀਓ ਮੈਂ SHO ਸਾਹਿਬ ਨੂੰ ਵੀ ਭੇਜਤੀ ਆ, ਆਪਣੇ ਜਿਹੜੇ DSP ਸਾਹਿਬ ਉਹਨਾਂ ਨੂੰ ਵੀ ਭੇਜਤੀ ਆ, ਮਾਨਯੋਗ CP ਸਾਹਿਬ ਨੂੰ ਵੀ ਭੇਜਤੀ ਆ। ਮੈਨੂੰ ਆਸ ਆ ਵੀ ਬਹੁਤ ਜਲਦ ਜਿਹੜਾ ਉਹ ਚਿੱਟੇ ਦੇ ਖਿਲਾਫ, ਜਿਹੜੀਆਂ ਇੱਥੇ ਕਾਲੀਆਂ ਭੇਡਾਂ ਚਿੱਟੇ ਦਾ ਵਪਾਰ ਕਰਦੀਆਂ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਏਗੀ।
ਠੀਕ ਹੈ, ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਸੀ ਤਾਂ ਮੇਰੇ ਨਾਲ ਨੇ ਸੇਵਾਦਾਰ ਬਲਵਿੰਦਰ ਸਿੰਘ ਆਰੇ ਵਾਲੇ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਨਾ ਤਾਂ ਉਹਨਾਂ ਦੇ ਵੱਲੋਂ ਹੋਟਲ ਦੇ ਵਿੱਚ ਗਲਤ ਕੰਮ ਕਿਸੇ ਨੂੰ ਕਰਨ ਦਿੱਤਾ ਜਾਏਗਾ ਤਾਂ ਨਾ ਹੀ ਸੜਕ ਦੇ ਉੱਪਰ ਕਿਸੇ ਨੂੰ ਨਸ਼ਾ ਵੇਚਣ ਦਿੱਤਾ ਜਾਵੇਗਾ, ਤੇ ਜੇਕਰ ਕੋਈ ਵੇਚਦਾ ਫੜਿਆ ਜਾਵੇਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਦੇ ਹਵਾਲੇ ਕਰਕੇ ਉਸ ਦੇ ਉੱਪਰ ਸਖਤ ਕਾਰਵਾਈ ਵੀ ਕਰਵਾਈ ਜਾਏਗੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਾਲ ਦੇ ਨਾਲ ਹੋਟਲ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਨਾਲ ਇੱਕ ਮੀਟਿੰਗ ਵੀ ਕੀਤੀ ਜਾਏਗੀ, ਜਿਹਦੇ ਵਿੱਚ ਕੁਝ ਗੱਲਾਂ ਇਹਨਾਂ ਦੇ ਵੱਲੋਂ ਰੱਖੀਆਂ ਜਾਣਗੀਆਂ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦਰਬਾਰ ਸਾਹਿਬ ਦੇ ਚਾਰ ਚੁਫੇਰੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਦੇਹ ਵਪਾਰ ਦਾ ਧੰਦਾ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.